ਹਾਂਜੀ ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆ। ਤੇ ਮੇਰੇ ਵੱਲੋਂ, Majhe wale Bhau ਵੱਲੋਂ ਬਈ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਇਹ ਨਵਾਂ ਸਾਲ ਦੋ ਹਜ਼ਾਰ ਚੌਵੀ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਨਾ ਹੋਵੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ ਤੇ ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ੇ, ਸਭ ਤੇ ਕਿਰਪਾ ਕਰੇ, ਸਭ ਨੂੰ ਖੁਸ਼ੀਆਂ ਬਖਸ਼ੇ ਤੇ ਸਭ ਨੂੰ ਤੰਦਰੁਸਤੀ ਬਖਸ਼ੇ। ਤੇ ਕੱਲ੍ਹ ਆਪਾਂ ਕੋਈ ਵਲੌਗ ਨਹੀਂ ਬਣਾਇਆ, ਥੋੜ੍ਹੇ ਜਿਹੇ ਆਪਾਂ ਬਿਜੀ ਸੀਗੇ। ਤੇ ਅੱਜ ਦੇ ਦਿਨ ਇੱਕ ਪੁਰਾਣਾ ਵਲੌਗ ਸੀ, ਕੁਝ ਉਹਦੇ 'ਚ ਯਾਦਾਂ ਸੀਗੀਆਂ ਪੁਰਾਣੀਆਂ। ਤੇ ਆਪਣਾ ਤਾਇਆ ਜੀ ਜੋ ਪਿਛਲੇ ਇੱਕ ਮੰਥ ਪਹਿਲਾਂ, ਤੀਹ ਕੁ ਦਿਨ ਹੋ ਗਏ, ਅੱਜ ਉਨੱਤੀ ਤੀਹ ਦਿਨ missing ਹੋ ਗਏ ਸੀਗੇ, ਡੈਥ ਹੋ ਗਈ ਸੀ ਉਹਨਾਂ ਦੀ। ਤੇ ਪਿਛਲੇ ਸਾਲ ਅੱਜ ਦੇ ਦਿਨ, ਜਿਹੜਾ ਕਿ ਕੱਲ੍ਹ ਦੇ ਦਿਨ ਇਕੱਤੀ ਦਸੰਬਰ ਨੂੰ ਮੈਂ ਉਹਨਾਂ ਦੇ ਪਿੰਡ ਗਿਆ ਸੀ ਤੇ ਇੱਕ ਛੋਟਾ ਜਿਹਾ ਵਲੌਗ ਸੀਗਾ ਤੇ ਉਹ ਇੰਜੋਏ ਕਰਿਆ ਜੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ, ਲਾਈਕ ਕਰ ਦਿਆ ਜੋ। ਨਵੇਂ ਸਾਲ ਤੇ ਜੇ ਵੀ ਕਿਸੇ ਦਾ ਕੋਈ ਕਿਸੇ ਨਾਲ ਗਿਲਾ ਸ਼ਿਕਵਾ ਤੇ ਉਹਨੂੰ ਦੂਰ ਕਰਕੇ ਪਿਆਰ ਮੁਹੱਬਤ ਨਾਲ ਰਿਹਾ ਜੋ ਤੇ ਰੱਬ ਹਮੇਸ਼ਾ ਤੁਹਾਨੂੰ ਤਰੱਕੀਆਂ ਬਖਸ਼ੇ, ਖੁਸ਼ੀਆਂ ਬਖਸ਼ੇ, ਖੇੜੇ ਬਖਸ਼ੇ। ਇਹੀ ਦੁਆ ਕਰਦਾ ਕਿ ਸਾਰੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਤੇ ਸਭ ਨੂੰ ਰੱਬ ਤੰਦਰੁਸਤੀ ਬਖਸ਼ੇ। ਤੇ ਫਿਰ ਇੱਕ ਵਾਰੀ ਸਾਰਿਆਂ ਨੂੰ Happy new year ਤੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਜਿਹੜੇ ਵੀਰ ਪਿਆਰ ਕਰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਹਮੇਸ਼ਾ ਰੱਬ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਕੀ ਹਾਲ ਜੀ? ਹਾਂ ਸਿਮੋ, ਕੀ ਹਾਲ ਚਾਲ ਆ?
ਵਧੀਆ ਵਧੀਆ ਮਾਮੇ ਵਧੀਆ।
ਕਾਇਮ ਆ?
ਜਮਾਂ ਮੈਂ ਨਾ ਫਸਟ ਕਲਾਸ।
ਚਲੋ, ਕੀ ਟਾਈਮ ਹੋ ਗਿਆ? ਲਓ ਜੀ, ਤੁਸੀਂ ਕਹਿਣਾ ਅੱਜ ਵਲੌਗ ਕਿਹੜੇ ਟਾਈਮ ਤੇ ਕਿੱਥੇ ਸ਼ੁਰੂ ਕੀਤਾ। ਅੱਜ ਪਹਿਲੀ ਵਾਰੀ ਹੋਇਆ ਸਿਮੂ ਮੇਰੇ ਨਾਲ, ਮੈਂ ਫੋਨ ਘਰੇ ਭੁੱਲਿਆ ਆਪਦਾ ਆਈ ਫੋਨ ਅੱਜ। ਅੱਗੇ ਮੈਂ ਕਦੇ ਨਹੀਂ ਫੋਨ ਭੁੱਲੇ, ਅੱਜ ਕੱਲਾ ਇੱਕ ਫੋਨ ਮੇਰੀ ਜੇਬ 'ਚ ਰਹਿ ਗਿਆ ਤੇ ਉਹ ਵੀ ਅੱਜ ਸਿਮਰਨ ਕੋਲੇ ਆਉਣਾ ਸੀ। ਤੇ ਅੱਜ ਇਸ ਟਾਈਮ ਹੈਗਾ ਮੈਂ ਮਲੋਟ ਤੋਂ ਅੱਗੇ, ਅੱਜ ਸਿਮੂ ਨੂੰ ਮਿਲਣ ਆਇਆ ਸੀ ਤੇ ਪਿੱਛੋਂ ਤਾਂ ਮੈਂ ਬੱਸਾਂ ਤੇ ਹੀ ਆਇਆ ਤੇ ਹੁਣ ਸਿਮੂ ਨੇ ਮੈਨੂੰ ਪਿਕ ਕੀਤਾ ਅੱਡੇ ਤੋਂ। ਹੋਰ ਫਿਰ ਸਿਮਿਆ ਕਿਵੇਂ?
ਵਧੀਆ ਵਧੀਆ ਮਾਮੇ ਜਮਾਂ, ਤੂੰ ਸੁਣਾ ਠੀਕ ਠਾਕ ਏ?
ਐਨ ਪੂਰੀ ਚੜ੍ਹਦੀ ਕਲਾ।
ਚੱਲ ਵਧੀਆ ਫਿਰ।
ਹੋਰ ਨਵੀਂ ਤਾਜੀ ਕਿਵੇਂ ਚੱਲਦੀ ਪੜ੍ਹਾਈ?
ਪੜ੍ਹਾਈ ਬਸ ਪੂਰੀ ਕੱਟ ਫੁੱਲਾਂ ਤੇ।
ਐਂਡ ਚੱਲ ਲੈ ਵੀ ਸਿਮੂ ਦੀ ਤਾਂ ਪੂਰੀ ਕਾਟਨ ਫੁੱਲਾਂ ਤੇ ਨਜ਼ਾਰੇ ਪਿਆ ਲੈਂਦਾ ਇੱਥੇ ਹੈ, ਪੂਰੀ ਗੱਲਬਾਤ ਆ। ਕਾਲਜ ਜਾਂਦਾ, ਸੁਬਾਹ ਨਿਕਲ ਜਾਂਦਾ, ਜਦੋਂ ਸੰਡੇ ਹੁੰਦਾ ਉਦੋਂ ਵੀ ਕਾਲਜ ਚਲਾ ਜਾਂਦਾ। ਤੇ ਇੱਧਰ ਤਾਂ ਪੂਰੇ ਨਜ਼ਾਰੇ ਇਹਦੇ ਵੱਜੇ ਆ, ਇੱਧਰ ਧੁੰਦ ਵੀ ਆ। ਸਾਡੇ ਤਾਂ ਪਿੱਛੇ ਧੁੱਪ ਨਿਕਲੀ ਸੀ, ਇੱਥੇ ਹੈਗੀ ਧੁੰਦ। ਤੇ ਅੱਜ ਮਿਲਦੇ ਆ ਤਾਇਆ ਜੀ ਨੂੰ, ਭੈਣ ਨੂੰ, ਭਾਜੀ ਨੂੰ ਤੇ ਈਸ਼ੂ ਨੂੰ ਵੀ ਮਿਲਦੇ ਆ ਅੱਜ ਸਾਰਿਆਂ ਨੂੰ। ਮੈਂ ਪਿੰਡੋਂ ਨਿਕਲ ਆਇਆ ਸੀ ਅੱਠ ਕੁ ਵਜੇ, ਧੁੰਦ ਬਹੁਤ ਸੀ, ਠੰਡ ਸੀ। ਮੈਂ ਕਿਹਾ ਚਲੋ ਅੱਜ ਬੱਸਾਂ ਤੇ ਕਰਦੇ ਆ ਸਫ਼ਰ। ਤੇ ਫੋਨ ਅੱਜ ਭੁੱਲ ਗਿਆ ਤੇ ਹੁਣ ਮੈਂ ਸ਼ੂਟ ਕਰ ਰਿਹਾ ਸਿਮੂ ਦੇ ਫੋਨ ਦੇ ਨਾਲ। ਇਹ ਕਹਿੰਦਾ ਚੱਲ ਮੇਰੇ ਵਾਲੇ ਨਾਲ ਕਰ ਲਾ। ਤੇ ਅੱਜ ਬਣੇ ਰਹੋ ਵੀਡੀਓ ਦੇ ਨਾਲ, ਦੇਖਦੇ ਆ ਕਿਆ ਕਿਆ ਬਣਦਾ। ਹੁਣ ਚੱਲਦੇ ਆ ਸਿੱਧਾ ਘਰੇ।
ਲਓ ਜੀ, ਇੱਧਰ ਤਿਆਰੀ ਚੱਲੀ ਜਾਂਦੀ ਆ ਰੋਟੀ ਪਾਣੀ ਦੀ। ਹਾਂ ਸਿੰਮੂ, ਕਿਵੇਂ ਤਿਆਰੀਆਂ ਫਿਰ?
ਵਧੀਆ, ਮੈਂ ਜਮਾ ਕੰਮ ਉੱਤੇ।
ਕੀ ਖਵਾਉਂਗੇ ਅੱਜ?
ਬੜਾ ਕੁਛ।
ਹੈਂ ਹਰਲੀਨ, ਕੀ ਖਵਾਉਂਗੇ? ਸੱਚੀ ਵਾਧੂ ਨਹੀਂ, ਆਪਾਂ ਤਾਂ ਇਕੱਲੀ ਰੋਟੀ ਖਾਣੀ ਵੀ ਹਨਾ, ਜ਼ਿਆਦਾ ਚੀਜ਼ਾਂ ਨਹੀਂ ਖਾਣੀਆਂ। ਤੁਸੀਂ ਤਾਂ ਬਾਈ ਪਨੀਰ ਪਨੂਰ ਬਣਾਈ ਬੈਠੇ ਆ।
ਪਨੀਰ, ਸ਼ਲਗਮਾਂ ਦਾ ਸਾਗ, ਆਲੂ ਮਟਰ।
ਲੈ, ਇਹ ਮਿੱਠਾ ਖੰਡ ਵਾਲਾ ਠੀਕ ਹੈ।
ਹਾਂ, ਆਲੂ ਮਟਰ,
ਲੈ ਬਾਈ, ਇੱਧਰ ਦਹੀਂ, ਕਸਟਰਡ।
ਕਸਟਰਡ,
ਇੰਨਾ ਤਾਂ ਬਈ ਮੈਂ ਤੋਂ ਖਾਧਾ ਨਹੀਂ ਜਾਣਾ, ਫਿਰ ਐਂ ਕਰੋ ਟਿਫਨ ਚ ਪਾ ਦਿਓ, ਹੋਰ ਘਰੇ ਲੈ ਚੱਲੀਏ ਹਨਾ ਸਿੰਮੂ?
ਦਹੀਂ ਤੇ ਪੰਜਵਾ ਦੇ
ਹੂੰ ਹੂੰ ਨਹੀਂ, ਪੈਕਿੰਗ ਕਰ ਲੈਂਦੇ ਆ, ਪੈਕਿੰਗ ਕਰ ਆ।
ਇੰਨੇ ਤੋਂ ਤਾਂ ਨਹੀਂ ਖਾਧਾ ਜਾਣਾ ਕਿ ਸਿੰਮੂ ਖਾਵੇਗਾ?
ਸਾਈ ਇੱਕ ਹੋਰ ਸਪੈਸ਼ਲ।
ਹੂੰ ਇਹ ਕੀ ਆ?
ਚੌਲ ਗੁੜ ਵਾਲੇ
ਲੈ, ਇੰਨਾ ਕੁਛ ਤਾਂ ਨਹੀਂ ਬਈ ਮੈਂ ਤੋਂ ਖਾਧਾ ਜਾਣਾ।
ਗਾਜਰਾਂ ਪਾ ਕੇ ਖਾਣਾ ਪੈਣਾ।
ਨਾ ਬਾਈ ਨਾ, ਅਜੇ ਇੱਕ ਅੱਧੀ ਆਈਟਮ ਰਹਿ ਗਈ ਹੋਊਗੀ, ਚੱਲ ਕੋਈ ਨਹੀਂ। ਇੱਧਰ ਰਹਿ ਗਏ ਯਾਰ, ਸੈਲਡ ਰਹਿ ਗਿਆ।
ਗਾਜਰਾਂ ਪਾ ਕੇ ਗੁੜ ਵਾਲੇ ਚੌਲ ਬਣਾਏ
ਐਂ ਕਿਵੇਂ?
ਹੈ ਮਾਮੇ?
ਹਾਂ,
ਗਾਜਰਾਂ ਪਾ ਕੇ ਗੁੜ ਵਾਲੇ, ਗਾਜਰਾਂ ਪਾ ਕੇ ਗੁੜ ਵਾਲੇ ਚੌਲ।
ਕੀ? ਅੱਛਾ, ਅੱਜ ਤਾਂ ਦਿਲ ਦੀਆਂ ਬਾਈ ਤਮੰਨਾ ਹੀ ਪੂਰੀਆਂ ਕਰਤੀਆਂ ਤੁਸੀਂ ਤਾਂ।
ਹਾਂ,
ਮੈਂ ਤਾਂ ਐਤਕੀ ਗੁੜ ਵਾਲੇ ਚੌਲ ਅਸੀਂ ਬਣਾਏ ਨਹੀਂ, ਨਾ ਖਾਦੇ ਆ।
ਮੈਂ ਨਹੀਂ ਬਸ
ਪਹਿਲਾਂ ਬਹੁਤ ਬਣਾਉਂਦੇ ਹੁੰਦੇ ਸੀ ਗੁੜ ਵਾਲੇ ਚੌਲ।
ਮਾਸੀ ਮਾਸੀ ਸਪੈਸ਼ਲ ਦੇ ਕੇ ਗਈ ਮੈਨੂੰ ਤੇਰਾ ਨਾਂ ਸੁਣ ਕੇ।
ਕਿਹੜੀ ਮਾਸੀ?
ਮਾਸੀ ਨੇ ਬਣਾਏ ਸੀ, ਮਾਸੀ ਗੁਰੂ ਨੇ।
ਅੱਛਾ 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 ਅੱਛਾ
ਮੈਂ ਕਿਹਾ ਬੱਬੂ ਆਉਂਦਾ ਪਿਆ, ਦੁੱਧ ਲੈਣ ਆਈ।
ਅੱਛਾ ਅੱਛਾ
ਉਹ ਆਂਦੀ ਸ਼ੁਰੂ ਕਰ ਦੋ, ਫਿਰ ਮੈਂ ਚੌਲ ਬਣਾਏ ਬੜੇ ਸੋਹਣੇ।
ਅੱਛਾ ਅੱਛਾ।
ਮੈਂ ਕਿਹਾ ਲਾ
ਲੈ ਵੀ ਅੱਜ ਤਾਂ ਪੂਰੀ ਸੇਵਾ ਕਰਦੇ ਬਾਈ।
ਆਂਦੀ ਨਾਲੇ ਮੇਰਾ ਭਣੇਵਾਂ, ਨਾਲੇ ਮੇਰਾ ਭਤੀਜਾ।
ਅੱਛਾ ਅੱਛਾ, ਉਹ ਠੀਕ ਠਾਕ ਸਾਰੇ ਵਧੀਆ ਕਰਦੇ?
ਮੈਂ ਕਿਹਾ ਲਾ
ਤੁਸੀਂ ਤਾਂ ਰੋਟੀ ਖਾਧੀ ਹੈ, ਮੇਰੇ ਵਾਸਤੇ ਹੈ।
ਨਹੀਂ, ਖਾਣੀ ਹੈ ਜੀ।
ਐ ਮੈਂ ਖਾਣੀ ਹੈ,
ਹੋਰ ਯਾਰ,
ਹੈ
ਮੇਰੇ ਵਾਸਤੇ ਹੈ।
ਮੈਂ ਤਾਂ ਸਵੇਰ ਦਾ ਤੈਨੂੰ ਲੈਣ ਗਿਆ ਮਾਮੇ।
ਹਾਂ, ਆਹੋ,
ਅਜੇ ਮਾਮਾ ਜਿਹੜਾ ਲੋਹੜੀ ਲਿਆਇਆ ਉਹਨਾਂ ਵਿਖਾਈ ਨਹੀਂ ਪੁਰਾਣੇ ਵਾਲੇ।
ਮੈਂ ਤਾਂ ਹਜੇ ਨਾ ਝੋਲੇ 'ਚ ਲੈ ਕੇ ਆਉਣੀ ਸੀ, ਝੋਲੇ 'ਚ।
ਠੀਕ ਹੈ, ਹੁੰਦਾ ਜੋੜਾ
ਅੱਗੇ ਨਾ ਮੈਂ ਛੋਟਾ ਹੁੰਦਾ ਇੱਥੇ ਜਦੋਂ ਆਉਂਦਾ ਸੀ ਨਾ, ਤੇ ਮੈਨੂੰ ਝੋਲਾ ਫੜਾ ਆਉਂਦੇ ਸੀ ਦੇਸੀ। ਤੇ ਅੱਜ ਮੈਂ ਨਾ ਇੱਕ ਤਾਂ ਮੋਬਾਈਲ ਵੀ ਭੁੱਲਿਆ, ਝੋਲਾ ਵੀ ਭੁੱਲਿਆ। ਨਹੀਂ, ਅੱਜ ਦੇਸੀ ਤਰੀਕੇ ਨਾਲ ਤੁਹਾਡੇ ਕੋਲੇ ਮੂੰਗਫਲੀ ਲੈ ਕੇ ਆਉਣੀ ਸੀ।
ਨਾ ਨਾ, ਦਹੀਂ ਪਾ ਕੇ
ਅੱਗੇ ਮੈਂ ਝੋਲੇ 'ਚ ਹੀ ਲੈ ਕੇ ਆਉਂਦੇ ਹੁੰਦੇ ਸੀ। ਸਵਾਦ ਆ ਬਈ ਬਹੁਤ ਚੌਲ।
ਨਵੀਂ ਵੈਰਾਈਟੀ ਬਣਾਉਣੇ ਅਸੀਂ,
ਨਹੀਂ ਨਹੀਂ, ਪੂਰੇ ਸਵਾਦ ਆ। ਹੈਂ,
ਨਵੀਂ ਵੈਰਾਈਟੀ ਗਾਜਰਾਂ ਪਾ ਕੇ, ਘਰ ਦੀਆਂ ਗਾਜਰਾਂ ਪਾਈਆਂ ਸੀ, ਘਰ ਦੇ ਚੌਲ।
ਗਾਜਰਾਂ ਪਾ ਕੇ। ਨਹੀਂ ਨਹੀਂ, ਵਧੀਆ, ਬਹੁਤ ਟੇਸਟੀ ਆ।
ਤੇ ਚਾਚਾ ਮੇਰੇ ਹਿਸਾਬ ਨਾਲ ਕੱਲ ਗਾਜਰਾਂ ਵੀ ਆਪਣੀਆਂ ਵੱਟ ਕੇ ਲਿਆ ਫਿਰ।
ਹਾਂ, ਕੱਲ ਉਹਨੇ ਪੂਰੀ ਉੱਥੇ ਲਿਆਂਦੀ ਤੇਰੀ
ਹੂੰ
ਉੱਤੇ ਬਾਹਰੋਂ
ਆਪਣੇ ਮਾਮੇ ਸਾਨੂੰ ਵੀ ਦੇ ਦਿਆ।
ਹੂੰ
ਮੈਂ ਨਹੀਂ ਚੱਕ ਕੇ ਲਿਆਣੇ।
ਚੱਲ
ਵਾਧੂ ਸਬਜ਼ੀ ਹੈ ਮਾਮੇ।
ਨਹੀਂ ਨਹੀਂ, ਮੈਂ ਲੈ ਜਾਊਂਗਾ, ਮੈਂ ਲਫਾਫਾ ਫੜ ਕੇ।
ਚੱਲ ਖਾ ਲੈਣ ਦੱਸ ਦਿਆਂ ਨੂੰ ਫਿਰ ਉਹਦਾ ਕਰਾਵਾਂਗੇ। ਹਮ ਲੱਸੀ ਕੇ ਪਾਣੀ।
ਮੱਖਣੀ ਪਾ ਲਓ ਸਬਜ਼ੀ ਜਿਹੜੀ ਜਿਹੜੀ।
ਲਓ ਜੀ, ਚਾਲੇ ਪਾਤੇ ਪਿੰਡ ਨੂੰ। ਹੁਣ ਸਿੰਮੂ ਛੱਡਣ ਚੱਲਿਆ, ਕੰਮ ਆਪਣਾ ਹੋ ਗਿਆ, ਮਿਲ ਲਿਆ ਆਪਾਂ। ਟਾਈਮ ਹੁਣ ਤਿੰਨ ਵੱਜ ਗਏ ਆ। ਕਰਦੇ ਕਰਾਉਂਦੇ ਘੰਟਾ ਹੋ ਗਿਆ ਤੁਰਦੇ ਨੂੰ ਤੇ ਮੈਨੂੰ ਛੱਡਣਾ ਹੀ ਨਹੀਂ ਆਇਆ। ਕਹਿੰਦਾ ਮਾਮਾ ਰੁਕ ਜਾ, ਮਾਮਾ ਰੁਕ ਜਾ। ਹੁਣ ਚੱਲੇ ਜੀਪ ਤੇ, ਕਹਿੰਦਾ ਗੇੜੀ ਲਾਉਣੀ ਆ ਸ਼ਹਿਰ ਦੀ। ਹੁਣ ਫਿਰ ਸ਼ਹਿਰ ਕਿਹੜੇ ਲਾਏਗਾ?
ਹੋਰ ਇੱਕ ਅੱਧਾ ਲਾਲ ਜਿਹਾ ਨਿੱਕਾ ਜਿਹਾ।
ਇਹ ਵੀ ਬਹਾਨੇ ਹੀ ਭਾਲਦਾ। ਹੁਣ ਕਹਿੰਦਾ ਜੀਪ ਤੇ ਜਾਣਾ, ਕਹਿੰਦਾ ਮੈਂ ਗੇੜਾ ਗੂੜਾ ਲਾ ਲੂੰਗਾ। ਮਾਮੇ ਦਾ ਬਹਾਨਾ ਗੇੜੇ ਇਹਦੇ ਲੈ ਨਜ਼ਾਰੇ ਅੱਜ ਹੈਂ।
ਰੋਜ਼ ਹੀ ਨਜ਼ਾਰੇ ਨੇ, ਰੋਜ਼ ਹੀ ਨਜ਼ਾਰੇ ਲਈਦੇ ਨੇ।
ਹੈਂ? ਇਹਦਾ ਬਹਾਨੇ ਭਾਲਦਾ ਰਹਿੰਦਾ ਰੋਜ਼ ਹੀ, ਨਜ਼ਾਰੇ ਲੈਂਦਾ। ਤੇ ਹੁਣ ਆਪਾਂ ਘਰੇ ਜਾ ਕੇ ਹੀ ਵਲੌਗ ਕੰਟੀਨਿਊ ਕਰਦੇ ਆ ਤੇ ਹੁਣ ਆਪਾਂ ਚੱਲਦੇ ਆ ਪਿੰਡ ਨੂੰ, ਮਿਲਦੇ ਆ ਤੁਹਾਨੂੰ ਪਿੰਡ ਜਾ ਕੇ। ਆਪਾਂ ਘਰੇ ਪਹੁੰਚ ਗਏ ਸੀ ਸਵਾ ਕੁ ਪੰਜ ਵਜੇ ਤੇ ਹੁਣ ਤਾਂ ਸਵਾ ਛੇ ਹੋ ਗਏ। ਰੋਟੀ ਪਾਣੀ ਘਰੇ ਆ ਕੇ ਖਾ ਲਿਆ। ਹੋਰ ਉਸਤਾਦ ਜੀ ਕਿਵੇਂ ਹੋ?
ਹਾਂਜੀ, ਵਧੀਆ, ਠੀਕ ਠਾਕ।
ਠੀਕ ਹੋ?
ਹਾਂਜੀ, ਠੀਕ ਠਾਕ, ਵਧੀਆ, ਠੀਕ ਠਾਕ।
ਹੋਰ ਨਮਿਤਾ ਜੀ? ਅੱਜ ਨਾਲ ਦੀ ਕਦੇ ਨਹੀਂ ਹੋਈ ਹਨਾ?
ਹਾਂਜੀ
ਕਮਾਲ ਹੋ ਗਈ। ਮੈਂ ਅੱਜ ਤੱਕ ਵੈਸੇ ਇੱਕ ਵਾਰੀ ਬਹੁਤ ਟਾਈਮ ਹੋ ਗਿਆ ਉਦੋਂ ਫੋਨ ਭੁੱਲਿਆ ਸੀ ਤੇ ਅੱਜ ਮੈਂ ਫੋਨ ਆ ਘਰੇ ਭੁੱਲ ਗਿਆ ਤੇ ਹੁਣ ਮੈਂ ਮੋਬਾਈਲ ਇਹ ਚੱਕਿਆ ਤੇ ਕਈ ਘੱਟੋ ਘੱਟ ਵੀਹ ਪੱਚੀ ਕਾਲਾਂ ਆਈਆਂ ਸੀ ਵੀ ਜਿਨ੍ਹਾਂ ਦਾ ਫੋਨ ਅੱਜ ਨਹੀਂ ਪਿਕ ਕੀਤਾ, missing ਹੋ ਗਿਆ ਫੋਨ, ਤੇ ਉਹਨਾਂ ਨੂੰ ਬਈ ਸੌਰੀ ਆ।
ਹਾਂਜੀ।
ਤੇ ਹੁਣ ਮੈਂ ਵੈਸੇ ਸਾਰਿਆਂ ਨੂੰ ਬੈਕ ਕਾਲ ਕਰ ਲਈ ਆ। ਖੁਸ਼ ਕਿਵੇਂ ਹੋ?
ਵਧੀਆ।
ਉਹ ਫਿਰ ਅੱਜ ਕਾਹਲੀ ਚ ਚੇਤੇ ਹੀ ਭੁੱਲ ਗਏ।
ਠੀਕ ਆ। ਅੱਜ ਫਿਰ ਫੋਨ ਨੂੰ ਹੱਥ ਤਾਂ ਨਹੀਂ ਲਾਇਆ ਕਿਉਂਕਿ ਇਹ ਤੇ ਫੇਸ ਆਈਡੀ ਲੱਗੀ ਆ ਤੇ ਇਹਨਾਂ ਨੂੰ ਪਾਸਵਰਡ ਵੀ ਨਹੀਂ ਸੀ ਪਤਾ। ਤੇ ਫੋਨ ਅੱਜ ਉੱਥੇ ਅੰਦਰ ਹੀ ਪਿਆ ਰਿਹਾ, ਜਿੱਥੇ ਰੱਖ ਕੇ ਗਿਆ ਉੱਥੇ ਅੰਦਰ ਹੀ ਰਹਿ ਗਿਆ, ਕਿਉਂਕਿ ਉਸ ਅੰਦਰ ਉੱਥੇ ਲਾਇਆ ਸੀ ਮੈਂ ਸਾਹਮਣੇ ਕੁਰਸੀ ਤੇ ਚਾਰਜ, ਅੱਗੇ ਇੱਥੇ ਲਾਉਣਾ ਹੁੰਦਾ ਹਾਂ।
ਉਹ ਤੁਸੀਂ ਚਾਰਜਰ ਲਾਇਆ ਜੇ।
ਤੇ ਮੈਂ ਕਾਹਲੀ ਦੇ ਵਿੱਚ, ਕਿਉਂਕਿ ਮੈਂ ਆਖਿਆ ਵੀ ਚੱਲ ਦੂਰ ਦੀ ਵਾਟ ਆ ਵੀ ਛੇਤੀ ਜਾਣਾ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਜ਼ਰੂਰੀ ਕੰਮ ਸੀ ਤੇ ਮੈਨੂੰ ਜ਼ਰੂਰੀ ਜਾਣਾ ਪੈਣਾ ਸੀ। ਥੋੜ੍ਹੀ ਜਿਹੀ ਦੂਰ ਬਹੁਤ ਆ ਤੇ ਇੱਕ ਉਹ ਥੋੜ੍ਹੀ ਜਿਹੀ ਉੱਧਰ ਸੜਕਾਂ ਉੱਦਾਂ ਦੀਆਂ ਤੇ ਮੈਂ ਕਿਹਾ ਠੰਡ ਹੈਗੀ ਆ, ਇਕੱਲਾ ਮੈਂ ਗੱਡੀ 'ਚ ਫਿਰ ਮੈਂ ਇੰਨਾ ਲੰਮਾ ਸਫ਼ਰ ਨਹੀਂ ਕਰਦਾ ਹੁੰਦਾ, ਕਿਉਂਕਿ ਇਹ ਮੈਨੂੰ ਕਹਿੰਦੇ ਫਿਰ ਵੀ ਇੰਨੀ ਦੂਰ ਨਹੀਂ ਗੱਡੀ 'ਤੇ ਜਾਣਾ। ਮੈਂ ਕਿਹਾ ਚਲੋ ਠੀਕ ਆ। ਫਿਰ ਮੈਂ ਮੋਟਰਸਾਈਕਲ ਕੋਟਕਪੂਰੇ ਲਾ ਕੇ ਤੇ ਉੱਥੋਂ ਬੱਸਾਂ 'ਤੇ ਗਿਆ। ਉਹ ਬੱਸਾਂ 'ਤੇ ਹੈ ਨਜ਼ਾਰਾ ਹੀ ਆ ਨਾ ਵਧੀਆ।
ਟੈਨਸ਼ਨ ਫ੍ਰੀ
ਮੈਂ ਕਹਿੰਦਾ ਅੱਧੇ ਘੰਟੇ ਦੇ ਵਿੱਚ ਕੋਟ ਤੋਂ ਮੁਕਤਸਰ ਤੇ ਮੁਕਤਸਰ ਤੋਂ ਵੀ ਅੱਧਾ ਘੰਟਾ ਲੱਗਾ। ਮੈਂ ਨਜ਼ਾਰਾ, ਹਾਂ ਨਜ਼ਾਰਾ ਆ ਗਿਆ।
ਰਾਹ ਜਾਣ ਦਾ।
ਤੇ ਉਦੋਂ ਅੱਗੇ ਮੈਨੂੰ ਸਿੰਮੂ ਲੈ ਗਿਆ ਸੀ, ਜਿੱਦਾਂ ਤੁਸੀਂ ਵੀਡੀਓ ਦੇਖ ਹੀ ਲਈ ਆ, ਉਹ ਸਿੰਮੂ ਵਾਲੇ ਮੋਬਾਈਲ 'ਚ ਸਾਰੀ ਵਲੌਗ ਥੋੜ੍ਹਾ ਜਿੰਨਾ ਵੀ ਬਣਾਇਆ ਉਹ ਸਿੰਮੂ ਵਾਲੇ ਮੋਬਾਈਲ 'ਚ ਆ ਤੇ ਉਹ ਮੈਨੂੰ ਸੈਂਡ ਕਰ ਦੂ। ਕਿਵੇਂ ਕੀ ਬਣਦਾ ਰਿਹਾ ਅੱਜ?
ਹੋਰ ਬਸ ਵਧੀਆ।
ਉਧਰ ਤਾਂ ਧੁੰਦ ਬਹੁਤ ਸੀਗੀ ਯਾਰ, ਜਦੋਂ ਮੈਂ ਕੋਟਕਪੂਰੇ ਗਿਆ ਧੁੰਦ ਬਹੁਤ ਸੀ।
ਪਰ ਇੱਥੇ ਤਾਂ ਨੌ ਵਜੇ ਧੁੱਪ ਨਿਕਲੀ ਸੀ ਆਪਣੇ, ਕੱਲ ਮੀਂਹ ਪਿਆ, ਅੱਜ ਇੱਧਰ ਸਾਫ਼ ਹੋ ਗਿਆ ਨੌ ਵਜੇ ਪੂਰੇ ਮੈਂ।
ਹਾਂ, ਇਧਰੋਂ ਜਦੋਂ ਮੈਂ ਗਿਆ ਉਦੋਂ ਸਾਫ਼ ਹੀ ਸੀ, ਜਦੋਂ ਮੈਂ ਕੋਟਕਪੂਰਾ ਹਜੇ ਪਹੁੰਚਿਆ ਹੀ, ਬੜੀ ਧੁੰਦ ਆ ਗਈ ਉੱਥੇ, ਦਿਸੇ ਕੁਛ ਨਾ।
ਫਿਰ ਉੱਧਰ ਧੁੰਦ ਸੀ ਤੇ ਇੱਧਰ ਤਾਂ ਧੁੱਪ ਨਿਕਲੀ।
ਹਾਂ,
ਬੱਸ ਜੀ ਅਸੀਂ ਪਏ ਰਹੇ, ਸਭ ਨਾਲ ਗੱਲਾਂ ਕਰੀ ਗਏ, ਚਾਹ ਪਾਣੀ ਪੀ ਲਿਆ, ਗੱਲਾਂ ਮਾਰੀ ਗਏ, ਜਵਾਕ ਪੜ੍ਹ ਲਏ, ਅਸੀਂ ਕੀਤੀਆਂ ਮੌਜਾਂ ਸਭ ਨਾਲ।
ਅੱਛਾ। ਚਲੋ ਬਈ, ਹੁਣ ਆਪਾਂ ਬਾਕੀ ਦੀਆਂ ਗੱਲਾਂ ਉੱਪਰ ਜਾ ਕੇ ਕਰਦੇ ਹਾਂ, ਕਰਦੇ ਹਾਂ ਰੈਸਟ, ਫਿਰ ਮਿਲਦੇ ਹਾਂ।